ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ, ਜਿਨ੍ਹਾਂ ਵੀਰਾਂ ਦੀ ਪੱਗ ਦੀ ਸ਼ੇਪ ਛੋਟੀ ਬਣ ਜਾਂਦੀ ਆ, ਉਹਨਾਂ ਨੂੰ ਦੇਖਣ ਨੂੰ ਆਪਦੀ ਪੱਗ ਛੋਟੀ ਲੱਗਦੀ ਹੈ ਜੀ, ਉਹਨਾਂ ਵਾਸਤੇ ਆਪਾਂ ਇੱਕ ਸੋਲੂਸ਼ਨ ਲੈ ਕੇ ਆਏ ਹਾਂ। ਜਿਹੜੇ ਵੀਰ ਕਹਿੰਦੇ ਨੇ ਵੀ ਪੱਗ ਤਾਂ ਅਸੀਂ ਥੋੜਾ ਜਿਹੀ ਹੀ ਵਧਾਉਣੀ ਹੈ, ਇੱਕ ਲੜ ਪੂਰਾ ਨਹੀਂ ਵਧਾਉਣਾ, ਤਾਂ ਆਪਾਂ ਉਹਦੇ ਵਿੱਚ ਕੀ ਕਰਾਂਗੇ, ਆਪਾਂ ਥੱਲੇ ਇੱਕ ਪਰਨਾ ਬੰਨਾਂਗੇ ਜਿਸ ਨਾਲ ਆਪਣਾ ਬੇਸ ਆ ਜਿਹੜਾ ਉਹ ਵੱਡਾ ਹੋ ਜਾਏਗਾ ਜੀ। ਆਪਾਂ ਕਰਦੇ ਹਾਂ ਸਟਾਰਟ। ਦੇਖੋ ਜੀ ਕਿਵੇਂ ਆਪਾਂ ਬੇਸ ਬੰਨਣਾ। ਤੇ ਆਪਾਂ ਨੇ ਪਹਿਲਾਂ ਆਪਦੇ ਕੇਸ ਖੋਲ ਕੇ ਜੀ ਸਾਈਡ ਤੇ ਆਪਾਂ ਜੂੜਾ ਕਰਾਂਗੇ ਤਾਂ ਕਿ ਆਪਣੀ ਸਾਈਡ ਤੇ ਜੋ ਆਪਾਂ ਨੂੰ ਫਲਾਵਟ ਚਾਹੀਦੀ ਹੈ ਹਲਕੀ ਮੋਟੀ, ਉਹ ਆਪਾਂ ਨੂੰ ਮਿਲ ਜੇ। ਕੰਘਾ ਲਾ ਕੇ ਆਪਦਾ ਤੁਸੀਂ ਆਪਦੇ ਜਿੰਨੀ ਕੁ ਤੁਸੀਂ ਫਲਾਵਟ ਵਧਾਉਣਾ ਚਾਹੁੰਦੇ ਹੋ ਉਸ ਦੇ ਅਕੋਰਡਿੰਗ ਆਪਦਾ ਪਰਨਾ ਲੈ ਲਓ ਜੀ, ਦੋ ਮੀਟਰ, ਡੇਢ ਮੀਟਰ, ਜਿੰਨਾ ਤੁਸੀਂ ਚਾਹੁੰਦੇ ਹੋ, ਢਾਈ ਮੀਟਰ। ਜਿਵੇਂ ਕਿ ਕਈ ਵੀਰ ਹੈ ਨਾ ਸਾਢੇ ਸੱਤ ਪੱਗ ਬੰਨ੍ਹਦੇ ਨੇ, ਉਹਨਾਂ ਨੂੰ ਆਪਦੀ ਪੱਗ ਦੀ ਫਲਾਵਟ ਛੋਟੀ ਲੱਗਦੀ ਆ, ਤਾਂ ਉਹ ਸਾਢੇ ਅੱਠ ਮੀਟਰ ਲੈ ਕੇ ਥੱਲੇ ਦੋ ਢਾਈ ਮੀਟਰ ਦਾ ਪਰਨਾ ਬੰਨ੍ਹ ਕੇ ਆਪਦੀ ਫਲਾਵਟ ਵਧਾ ਸਕਦੇ ਨੇ, ਜਾਂ ਫਿਰ ਇੱਕ ਲੜ ਵਧਾਉਣ ਵਾਸਤੇ ਉਹਨਾਂ ਨੂੰ ਸਾਢੇ ਨੌ ਪੱਗ ਲੈਣੀ ਪਏਗੀ। ਹੁਣ ਆਪਾਂ ਕੀ ਕਰਾਂਗੇ, ਆਪਾਂ ਹੈ ਨਾ ਕਈ ਵੀਰਾਂ ਦੇ ਥੱਲੇ ਪਰਨਾ ਬੰਨ੍ਹਣ ਨਾਲ ਉਰੇ ਜ਼ਖਮ ਹੋ ਜਾਂਦੇ ਨੇ, ਉਹਦਾ ਵੀ ਆਪਾਂ ਧਿਆਨ ਰੱਖਾਂਗੇ। ਕਦੇ ਵੀ ਕੱਪੜੇ ਨੂੰ ਜਿਹੜਾ ਕੋਰਨਰ ਆ ਉਰੇ ਲਿਆ ਕੇ ਇਕੱਠਾ ਨਹੀਂ ਕਰਨਾ, ਉਰੇ ਇਹਨੂੰ ਹਮੇਸ਼ਾ ਮੂੰਹ 'ਚ ਪਾ ਕੇ, ਲੜ ਨੂੰ ਮੂੰਹ 'ਚ ਪਾ ਕੇ ਪੱਗ ਵਾਂਗੂ ਸਟਾਰਟ ਕਰੋ ਜੀ, ਤਾਂ ਕਿ ਆਪਾਂ ਨੂੰ ਜਿੰਨੀ ਕੁ ਪਰਨਾ ਟਾਈਟ ਚਾਹੀਦਾ ਆਪਣਾ ਪਰਨਾ ਵੀ ਟਾਈਟ ਰਵੇ। ਤੇ ਕਈ ਵੀਰ ਉਰੇ ਇਕੱਠਾ ਕਰਦੇ ਨੇ ਤਾਂ ਉਰੇ ਗੱਠ ਬਣ ਕੇ ਉਰੇ ਜ਼ਖਮ ਹੋ ਜਾਂਦਾ, ਤਾਂ ਆਪਾਂ ਨੇ ਉਹ ਚੀਜ਼ ਨਹੀਂ ਕਰਨੀ ਜੀ। ਲੜ ਨੂੰ ਲਾਉਂਦੇ ਹੋਏ ਹਮੇਸ਼ਾ ਆਪਣੇ ਵੀ ਸ਼ੇਪ 'ਚ ਪਰਨਾ ਬੰਨਣਾ ਪਹਿਲੇ ਦੋ ਲੜ, ਤਾਂ ਕਿ ਆਪਣੀ ਜਿਹੜੀ ਪੱਗ ਦੀ ਸ਼ੇਪ ਆ ਉਰੋਂ ਦੀ ਹੋ ਕੇ ਲੰਘੇ। ਲਓ ਜੀ, ਨਾਲ ਆਪਣਾ ਪਹਿਲਾ ਲੜ ਖਿਸਕਣ ਤੋਂ ਬਚ ਜਾਏਗਾ ਜੀ, ਨਾਲ ਆਪਣਾ ਸੈਟਿੰਗ ਆ ਗਈ ਜੀ। ਹੁਣ ਇਹਦੇ ਉੱਤੇ ਤੁਸੀਂ ਆਪਦੀ ਪੰਜਾਹ ਜੋ ਮਰਜ਼ੀ ਲਾ ਸਕਦੇ ਹੋ। ਪੰਜਾਹ ਬੰਨਣ ਵਾਸਤੇ ਵੀ ਤੁਹਾਨੂੰ ਐਨ ਪ੍ਰੋਪਰ, ਜਿਨ੍ਹਾਂ ਦਾ ਮੱਥਾ ਛੋਟਾ ਵੀਰਾਂ ਨੂੰ ਉਹਨਾਂ ਨੂੰ ਮੱਥਾ ਵੱਡਾ ਕਰਨ ਵਾਸਤੇ ਵੀ ਹੈਲਪ ਮਿਲ ਜਾਂਦੀ ਆ। ਜਿਵੇਂ ਕਿ ਕਈ ਬੰਦਿਆਂ ਦਾ ਮੱਥਾ ਚੌੜਾ ਨਹੀਂ ਹੁੰਦਾ, ਘੱਟ ਚੌੜਾ ਹੁੰਦਾ, ਤਾਂ ਹੁਣ ਪੱਗ ਆਪਾਂ ਇੱਥੇ ਬੰਨਾਂਗੇ, ਇੰਨਾ ਉੱਚ ਫਰੰਟ ਉਰੇ ਰਹੇਗਾ ਤੇ ਇੰਨਾ ਆਪਣਾ ਮੱਥਾ ਖਾਲੀ ਰਹੇਗਾ। ਕਿਵੇਂ ਲੱਗੀ ਤੁਹਾਨੂੰ ਸਾਡੀ ਇਸ ਬੇਸ ਦੀ ਵੀਡੀਓ? ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਜੀ, ਤੇ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।